ਬਾਈ ਜੀ, ਮੈਂ ਤੁਹਾਡਾ ਆਪਣਾ ਵੀਰਪਾਲ ਮਿਸਤਰੀ ਬਰੇਟਿਆਂ ਵਾਲਾ। ਬਾਈ ਜੀ, ਕਹੀਆਂ ਨਾ ਤਿਆਰ ਕਰੀਆਂ ਨੇ ਵੀਰੇ, ਬਹੁਤ ਹੀ ਵਧੀਆ। ਤੇ ਜਿਹੜੀ ਆਪਣੀ ਕਹੀ ਆ ਬਾਈ, ਇਹਦੀ ਇਹ ਖਾਸੀਅਤ ਹੁੰਦੀਆਂ ਨੇ ਬਾਈ ਵੀ ਇਹ ਨਾ ਜਮਾ ਦਿਲ ਖੁਸ਼ ਕਰਨ ਵਾਲਾ ਕੰਮ ਹੁੰਦਾ, ਵੀ ਜੇ ਗਾਹਕ ਪੈਸੇ ਲਾਉਂਦਾ ਤਾਂ ਆਪਾਂ ਨੇ ਬਾਈ ਨਾ ਚੰਗੇ ਸੰਦ ਬਣਾਉਣੇ ਹੁੰਦੇ ਨੇ। ਦੇਖੋ ਬਾਈ, ਵਧੀਆ ਤਲਪ ਕੇ ਵੀਰੇ, ਵਧੀਆ ਛੁਰੀ ਲਾ ਕੇ, ਵਧੀਆ ਇੱਕ ਨੰਬਰ ਕੁਆਲਿਟੀ। ਜਿਹੜੀ ਇਹ ਕੁਆਲਿਟੀ ਆ ਬਾਈ ਨਾ, ਆਪਾਂ ਨੇ ਇੱਕ ਨਾ ਗਾਹਕ ਦਾ ਦਿਲ ਏ ਖੁਸ਼ ਕਰਨਾ ਵੀਰੇ ਯਾਰ। ਬਣਦੇ ਤਾਂ ਪਰਮਾਤਮਾ ਦੀ ਰਹਿਮਤ ਨਾਲ ਆ, ਦੇਖੋ ਬੰਦਾ ਕੁਝ ਨਹੀਂ ਕਰ ਸਕਦਾ। ਜੇ ਉਹਦੀ ਰਹਿਮਤ ਆ ਅਕਾਲ ਪੁਰਖ ਦੀ, ਹਨਾ, ਬੰਦਾ ਤਾਂ ਹੀ ਕੰਮ ਚੰਗੇ ਕਰਦਾ ਬਾਈ। ਆਹ ਦੇਖੋ ਵੀਰੇ, ਆਹ ਚੀਜ਼ ਆ ਬਾਈ ਜੀ ਇਹ। ਤੇ ਆਹ ਦੇਖੋ ਵੀਰੇ, ਆਹ ਦੇਖੋ ਬਾਈ ਜੀ, ਛੁਰੀ। ਤੇ ਬਾਈ ਆਪਾਂ ਨਾ ਵੀ ਚੰਗੇ ਸੰਦ ਹੀ ਬਣਾ ਕੇ ਦੇਣੇ ਆ ਗਾਹਕਾਂ ਨੂੰ ਬਾਈ। ਤੇ ਜਿਹੜੀਆਂ ਚੰਗੀਆਂ ਚੀਜ਼ਾਂ ਨੇ ਵੀਰੇ, ਚੰਗੀਆਂ ਚੀਜ਼ਾਂ ਨਾਲ ਹੀ ਗਾਹਕ ਦੀ ਆਤਮਾ ਖੁਸ਼ ਹੁੰਦੀ ਆ। ਵੀ ਦੇਖੋ, ਪੈਸਾ ਤਾਂ ਆਣੀ ਜਾਣੀ ਚੀਜ਼ ਆ ਵੀਰੇ, ਗਾਹਕਾਂ ਦਾ ਦਿਲ ਜਿੱਤਣਾ ਬਾਈ ਬਹੁਤ ਵੱਡੀ ਗੱਲ ਹੁੰਦੀ ਆ, ਵੀ ਗਾਹਕਾਂ ਦਾ ਆਪਾਂ ਮਨ ਜਿੱਤੀਏ। ਤਾਂ ਬਾਈ ਬਾਕੀ ਤੁਹਾਡੇ ਭਾਈਆਂ ਨੇ ਸਪੋਰਟ ਕਰਨੀ ਆ ਵੀਰੇ, ਹਨਾ। ਤਾਂ ਬਾਈ ਜਦੋਂ ਵੀ ਆਣਾ ਹੋਵੇ ਤਾਂ ਫੋਨ ਕਰਕੇ ਆਇਆ ਕਰੋ ਵੀਰ ਬਣ ਕੇ, ਚੰਗਾ। ਆਮ ਆਪਣੇ ਲਵੇ ਕਹੀਆਂ ਤਿਆਰ ਨਹੀਂ ਹੁੰਦੀਆਂ ਵੀਰੇ। ਧੰਨਵਾਦ।